ਭਰਾਵਾਂ ਨੇ ਭੈਣ ਦੇ ਵਿਆਹ ਵਿੱਚ ਦਿੱਤਾ ਇੰਨਾ ਦਾਜ, ਮੁੰਡੇ ਵਾਲਿਆਂ ਨੂੰ ਮੌਕੇ ਤੇ ਮੰਗਵਾਉਣੇ ਪਏ ਵੱਡੇ ਵੱਡੇ ਬੈਗ। ਦੋਸਤੋ, ਅਕਸਰ ਹੀ ਜੇਕਰ ਅੱਜ ਕੱਲ੍ਹ ਦੇ ਵਿਆਹਾਂ ਦੀ ਗੱਲ ਕਰੀਏ ਤਾਂ ਕੁਝ ਵਿਆਹਾਂ ਵਿੱਚ ਮੁੰਡਾ ਜਾਂ ਕੁੜੀ ਨੂੰ ਪੈਸਿਆਂ ਦੇ ਬਰਾਬਰ ਤੋਲ ਦਿੱਤਾ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਜੋ ਵੀਡੀਓ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸ ਵਿੱਚ ਕੁੜੀ ਦੇ ਭਰਾਵਾਂ ਨੇ ਆਪਣੀ ਭੈਣ ਨੂੰ ਦਹੇਜ ਵਿੱਚ 3 ਕਰੋੜ ਰੁਪਏ ਨਗਦ, 30 ਤੋਲੇ ਸੋਨਾ, 5 ਕਿਲੋ ਚਾਂਦੀ ਅਤੇ 2 ਪਲਾਟ ਦਿੱਤੇ।
मैं को 3 करोड़ का हारे मारो वीडियो कोई कम बात को नहीं। दो प्लॉट अरे डोकरा जगह है, ये बेटी का पिताजी है, उसका भाई है और ये भतीजा है।
ਅਤੇ ਜਦੋਂ ਕੁੜੀ ਵਾਲੇ ਲੈਣ ਦੇਣ ਦੀ ਰਸਮ ਕਰਨ ਲੱਗੇ ਤਾਂ ਜਿਸ ਪ੍ਰਾਂਤ ਵਿੱਚ ਪੈਸੇ ਪਾ ਕੇ ਮੁੰਡੇ ਦੇ ਪਿਓ ਨੂੰ ਫੜਾਉਣੇ ਸੀ, ਉਹ ਵੀ ਛੋਟੀ ਰਹਿ ਗਈ,
ये बड़ा छोटी पड़ गई यार, तो माहौल नहीं है।
ਜਿਸ ਕਰਕੇ ਵੱਡੇ ਵੱਡੇ ਬੈਗ ਹੀ ਫੜਾਉਣੇ ਪਏ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਦੇ ਪੈਸੇ ਜਾਂ ਹੱਦੋਂ ਵੱਧ ਲੈਣ ਦੇਣ ਰਿਸ਼ਤਿਆਂ ਵਿੱਚ ਵੜਿਆ ਹੈ, ਉਦੋਂ ਦੇ ਰਿਸ਼ਤੇ ਬਹੁਤ ਹੀ ਕਮਜ਼ੋਰ ਹੋ ਗਏ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।